ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਆ, USA ਤੋਂ ਪਰਿਵਾਰ ਆਇਆ। ਨਾਲ ਨਾਲ ਤਸਵੀਰਾਂ ਤੁਸੀਂ ਦੋਸਤੋ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਇਸ ਪਰਿਵਾਰ ਦੀ ਖੁਸ਼ੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੱਲ ਨੂੰ ਫਲਾਈਟ ਹੈ ਤੇ ਅੱਜ ਕਹਿੰਦਾ ਵੀ ਪਰਿਵਾਰ ਨੂੰ ਮਿਲਣਾ ਹੈ, ਛੋਟੇ ਸ਼ੁਭਦੀਪ ਨੂੰ ਮਿਲਣਾ। ਪਰ ਜਿਹੜੀ ਹੈ ਕਹਿ ਸਕਦੇ ਆ ਵੀ ਕੁ- ਅ, ਪਰਿਵਾਰ ਹਸਪੀਟਲ ਦੇ ਵਿੱਚ ਆ ਤਾਂ ਹਵੇਲੀ ਦੇ ਬਾਹਰ ਫੈਨ ਤਾਂ ਬਹੁਤ ਆਉਂਦੇ ਨੇ, ਪਰ ਜਿਹੜੀ ਉਹਨਾਂ ਦੀ ਇਹ ਇੱਛਾ ਪੂਰੀ ਨਹੀਂ ਹੁੰਦੀ ਕਿ ਉਹ ਪਰਿਵਾਰ ਜਾਂ ਸਿੱਧੂ ਮੂਸੇਵਾਲੇ ਦੇ ਛੋਟੇ ਭਾਈ ਸ਼ੁਭਦੀਪ ਨੂੰ ਮਿਲ ਸਕਣ, ਜਿਹੜਾ ਛੋਟਾ ਸ਼ੁਭ ਜਿਸ ਨੂੰ ਮਿਲਣ ਦੇ ਲਈ ਲਗਾਤਾਰ ਫੈਨ ਉਡੀਕਾਂ ਕਰ ਰਹੇ ਨੇ। ਤਾਂ ਉਹਦੇ ਲਈ ਇਹ ਪਰਿਵਾਰ USA ਤੋਂ ਆਇਆ ਤੇ ਕੱਲ ਇਹਨਾਂ ਦੀ ਫਲਾਈਟ ਸੀ, ਪਰ ਕਹਿੰਦੇ ਵੀ ਕੱਲ ਅਸੀਂ ਫਲਾਈਟ ਲੈਣੀ ਆ, ਪਰ ਉਸ ਤੋਂ ਪਹਿਲਾਂ ਸਾਡੀ ਕੋਸ਼ਿਸ਼ ਸੀ ਵੀ ਅਸੀਂ ਛੋਟੇ ਸ਼ੁਭ ਨੂੰ ਮਿਲ ਆਈਏ। ਤਾਂ ਇਹਨਾਂ ਨੇ ਯਾਦਗਾਰ ਤੇ ਪਹੁੰਚੇ ਨੇ, ਯਾਦਗਾਰ ਤੇ ਪਹੁੰਚ ਕੇ ਗੱਲਾਂ ਇਹੋ ਜਿਹੀਆਂ ਕੀਤੀਆਂ ਨੇ, ਸੁਣ ਕੇ ਹੈਰਾਨ ਹੋਵੋਗੇ ਦੋਸਤੋ ਕਿ ਇਹ ਪਿਆਰ ਸਿੱਧੂ ਮੂਸੇਵਾਲੇ ਦੇ ਲਈ ਕਿੰਨਾ ਜ਼ਿਆਦਾ ਹੈ ਲੋਕਾਂ ਦਾ। ਇਹ ਭੈਣ ਜਿਹੜਾ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਇਸ ਕਰਕੇ ਆਈ ਹੈ, ਇਸ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਪੰਜਾਬੀ ਨਹੀਂ ਬੋਲਦਾ ਸੀ, ਸਿੱਧੂ ਕਰਕੇ ਪੰਜਾਬੀ ਬੋਲਣ ਲੱਗ ਗਿਆ। ਸਿੱਧੂ ਨੇ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਇੱਕ ਨਵੀਂ ਸੇਧ ਦਿੱਤੀ ਹੈ ਕਿ ਨਸ਼ਿਆਂ ਤੋਂ ਦੂਰ ਪੰਜਾਬੀਅਤ ਤੇ ਪੰਜਾਬੀਆਂ ਦੇ ਲਈ ਕੀ ਬੋਲਣਾ ਹੈ, ਕੀ ਕੰਮ ਕਰਨਾ ਹੈ, ਉਹ ਸਾਰੀਆਂ ਗੱਲਾਂ ਨੌਜਵਾਨਾਂ ਨੂੰ ਸਿਖਾ ਗਿਆ। ਤੇ ਅੱਜ ਬਹੁਤ ਸਾਰੇ ਨੌਜਵਾਨ ਜਿਹੜੇ ਪੰਜਾਬੀ ਨਹੀਂ ਜਾਣਦੇ ਸੀ, ਉਹ ਸਿੱਧੂ ਦੇ ਗੀਤਾਂ ਕਰਕੇ ਪੰਜਾਬੀ ਨੂੰ ਸਮਝਣ ਲੱਗ ਗਏ ਨੇ, ਬੋਲਣ ਲੱਗ ਗਏ ਨੇ। ਕੀ ਕਹਿੰਦਾ ਇਹ ਪਰਿਵਾਰ, ਸੁਣ ਕੇ ਕਰਿਓ ਵੀਡੀਓ ਨੂੰ ਦੱਬ ਕੇ share।
From U S A, Salt Lake City.
Okay, ਤੇ ਅ, ਕੀ ਦੱਸ ਰਹੇ ਸੀ ਇੱਥੇ ਆ ਕੇ ਦੇਖਿਆ, welcome ਦੇਖਿਆ ਤੁਸੀਂ ਕਿੱਦਾਂ ਹੋ ਰਿਹਾ?
ਬਹੁਤ ਵਧੀਆ ਲੱਗਾ, ਮੀਨਸ ਕੋਈ ਵਰਡ ਹੀ ਨਹੀਂ ਰਹਿ ਗਿਆ ਉਹਨੂੰ ਦੇਖ ਕੇ। ਉਹਦੀਆਂ ਪਿਕਚਰਾਂ ਲੱਗੀਆਂ ਹੋਈਆਂ ਇੱਥੇ, ਇੰਨੇ ਵਧੀਆ ਉਹਨਾਂ ਦੀ welcome ਲਈ ਤਿਆਰੀ ਹੋਈ ਹੈ। ਮੀਨਸ ਸੱਚ ਮੇ ਮੇਰੇ ਅੱਖਾਂ 'ਚ ਨਾ ਖੁਸ਼ੀ ਦੇ ਹੰਝੂ ਆ ਦੇਖ ਕੇ, ਮਤਲਬ ਕਿ ਫਾਈਨਲੀ ਅਸੀਂ ਪਹੁੰਚ ਗਏ ਜਿੱਥੇ ਅਸੀਂ ਚਾਹੁੰਦੇ ਸੀ, ਕਦੋਂ ਦਾ ਦੇਖਣਾ, ਜਦੋਂ ਸਿੰਸ ਡਾਈ ਆ।
ਹੂੰ।
So legend never die, he like come back ਹੋਇਆ ਉਹਦਾ।
ਅੱਛਾ, ਕਹਿੰਦੇ ਵੀ ਬੱਚਾ ਪੰਜਾਬੀ ਸਿੱਖਣ ਲੱਗ ਗਿਆ।
ਮੇਰਾ ਬੇਟਾ ਤਾਂ ਇੰਨਾ ਫੈਨ ਆ ਉਹਨਾਂ ਦਾ, ਮੈਂ ਆਈ- ਦੱਸ ਨਹੀਂ ਸਕਦੀ। ਉਹਦੀਆਂ ਇੰਨੀਆਂ ਇਹ ਲਾਈਨਾਂ ਮੈਨੂੰ ਸੁਣਾਉਂਦਾ ਰਹਿੰਦਾ ਹਮੇਸ਼ਾ ਹੀ ਗਾਣੇ ਦੀਆਂ, ਲਾਸਟ ਰਾਈਡ, ਸੋ ਹਾਈ, ਪਤਾ ਨਹੀਂ ਕਿੰਨੇ ਕਿੰਨੇ ਗਾਣੇ ਹਰ ਰੋਜ਼ ਮੈਨੂੰ ਸੁਣਾਉਂਦਾ ਤੇ ਮੈਨੂੰ ਤਾਂ ਕਾਫੀ ਮੈਨੂੰ ਲੱਗਦਾ ਕਿ ਮੈਂ ਵੀ ਉਹਦੇ ਨਾਲ ਇਹਦੀ ਫੈਨ ਹੋ ਗਈ ਹਾਂ ਬਹੁਤ ਵੱਡੀ।
ਅੱਛਾ, ਤੇ ਬੱਚਿਆਂ ਨੂੰ ਚੰਗੀ ਲੀਹ ਪਾ ਗਿਆ।
ਬਹੁਤ ਵਧੀਆ।
ਹਾਂਜੀ।
ਮੀਨਸ ਸਾਡੇ ਤਾਂ ਉੱਥੇ ਜਿੰਨੇ ਵੀ ਸਾਰੇ ਹੈਗੇ ਆ ਬਾਹਰ ਦੇ, ਤੇ ਉਹਦੇ ਬਹੁਤ ਵੱਡੇ ਫੈਨ ਆ ਹਰ ਗੱਲ ਦੇ ਉੱਤੇ, ਹਰ ਚੀਜ਼ ਦੇ ਉੱਤੇ ਮੀਨਸ।
ਇੱਕ ਮਾਂ ਦੇ ਦੁੱਖ ਨੂੰ ਸਮਝਦੇ ਹੋ ਵੀ ਇੰਨੇ ਸਮੇਂ ਬਾਅਦ ਖੁਸ਼ੀਆਂ ਦਾ ਪਲ
ਮੈਂ ਵੀ ਮਾਂ ਆ, ਬਟ I really understand ਕਿ ਸਾਡਾ ਸ਼ੁਭ ਦੁਬਾਰਾ ਬੈਕ ਕਮ ਬੈਕ ਹੋਇਆ ਆ। ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਆ। ਵਾਹਿਗੁਰੂ ਉਹਨੂੰ ਉਹਦੀ ਲੰਮੀ ਉਮਰ ਤੇ ਉਹਨੂੰ ਤਰੱਕੀ ਜਾਂਦਾ ਵੇ, ਇਦਾਂ ਹੀ ਦੁਬਾਰਾ ਬਸ ਸਾਡੇ ਚ ਆ ਜੇ ਹੁਣ।
ਹਾਂਜੀ।
ਸ਼ੁਭ ਨਾਮ ਜੀ?
ਮੇਰਾ ਨਾਮ ਤਜਿੰਦਰ ਸਿੰਘ ਆ ਭਾਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ Salt Lake City, Utah, U S A.
ਅੱਛਾ, ਤੇ ਕਿਵੇਂ ਲੱਗ ਰਿਹਾ ਅੱਜ welcome back ਹੋਇਆ ਸਿੱਧੂ ਦਾ ਤੇ ਬਹੁਤ ਚੰਗੇ ਤਰੀਕੇ ਸਵਾਗਤ ਹੋ ਰਿਹਾ?
ਮੈਂ ਕਿਹਾ ਜੀ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ ਪਹਿਲਾਂ ਤਾਂ ਨਵੇਂ ਨਵੇਂ ਸਿੱਧੂ ਦੀਆਂ, ਤੇ ਲੰਬੀ ਉਮਰ ਹੋਵੇ ਇਹਦੀ ਬਹੁਤ ਬਹੁਤ ਅਸੀਂ ਤਾਂ ਕਹਿੰਦੇ ਆ।
ਅੱਛਾ।
ਤੇ ਜਿਹੜਾ ਨਵਾਂ ਜੀ ਆਇਆ, ਮੈਂ ਕਹਿੰਦਾ ਲੱਖ ਲੱਖ ਵਧਾਈਆਂ ਤੇ ਲੰਬੀ ਲੰਬੀ ਉਮਰ ਇਹਦੀ ਹੋਵੇ ਬਹੁਤ ਜ਼ਿਆਦਾ।
ਅੱਛਾ, ਤੇ ਬਾਈ ਜੀ ਕਿਵੇਂ ਦੇਖਦੇ ਹੋ, ਇੱਕ ਪੁੱਤ ਨੇ ਨਾਂ ਕਮਾਇਆ ਤੇ ਅੱਜ ਜਿਹੜਾ ਲੋਕ ਸੋਚਦੇ ਸੀ ਵੀ ਮੁੱਕ ਜਾਣਾ, ਪਰ ਉਹ ਰਿਪੀਟ ਟੂ ਰਿਪੀਟ ਹੈ।
ਉਹ ਉਹ ਕਦੇ ਨਹੀਂ ਮੁੱਕ ਸਕਦਾ, ਉਹ ਕਦੇ ਨਹੀਂ ਮੁੱਕ ਸਕਦਾ।
ਹਾਂਜੀ, ਅੱਛਾ, ਕਦੋਂ ਫਲਾਈਟ ਹੈ ਤੁਹਾਡੀ?
ਮੇਰੀ ਪਰਸੋਂ ਫਲਾਈਟ ਹੈ ਜੀ ਸਾਡੀ।
ਤੇ ਮਤਲਬ ਇੱਥੇ ਆਉਣਾ ਸਪੈਸ਼ਲ ਆਏ ਹੋ ਤੁਸੀਂ?
ਸਪੈਸ਼ਲ ਇਹਦੇ ਲਈ ਆਇਆ, ਮੇਰਾ ਬੱਚਾ ਇੱਥੇ ਆ, ਮੇਰੀ ਵਾਈਫ ਇੱਥੇ ਆਈ ਹੋਈ ਹੈ।
ਅੱਛਾ,
ਅਸੀਂ ਸਪੈਸ਼ਲ ਇੱਥੇ ਚੱਲ ਕੇ ਆਏ ਹਾਂ, ਉਹਨੂੰ ਸਿਰਫ ਉਹਦੀ ਇੱਕ ਨਵਾਂ ਸਵਾਗਤ ਹੀ ਦੇਖਣਾ ਚਾਹੁੰਦੇ ਸੀਗੇ ਕਿ ਚਲੋ ਇਹ ਬੱਚੇ ਨੂੰ ਮਿਲਾਂਗੇ, ਪਰ ਨਹੀਂ, ਚਲੋ is okay, circumstances ਹੀ ਦੇਖੇ, ਬੱਚਾ ਅਜੇ ਪਹੁੰਚਿਆ ਨਹੀਂ ਇੱਥੇ ਤੇ ਚਲੋ।
ਓਕੇ। Good name?
Yuvraj Singh Jassi, U S A.
Yuvraj, ਕਿਹੜੀ ਜਗ੍ਹਾ ਤੋਂ ਆਏ ਹੋ? U S A ਤੋਂ ਆਏ ਹੋ। ਦੇਖਿਆ ਮਾਹੌਲ ਤੁਸੀਂ, ਕਮਬੈਕ ਹੋਇਆ ਸਿੱਧੂ ਦਾ,
ਹਾਂਜੀ, ਬਹੁਤ ਵਧੀਆ।
ਕਿੰਨਾ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ।
ਤੇ ਕਿੰਨੇ ਚਿਰ ਤੋਂ ਫੋਲੋ ਕਰਦੇ ਸਿੱਧੂ ਨੂੰ?
ਸ- ਸਿੱਧੂ ਮੂਸੇਵਾਲਾ ਨੂੰ ਸਿੰਸ ਕਰਾ ਉਹਦਾ ਗਾਣਾ ਹੈ ਸੋ ਹਾਈ।
ਓਕੇ, ਤੇ ਕਹਿੰਦੇ ਪਹਿਲਾਂ ਪੰਜਾਬੀ ਨਹੀਂ ਬੋਲਦੇ ਸੀ, ਪੰਜਾਬੀ ਸਿੱਖਣ ਲੱਗੇ ਫਿਰ।
ਹਾਂਜੀ, ਉਹਨੇ ਮੈਨੂੰ ਇੰਸਪੀਰੇਸ਼ਨ ਦੇ ਦਿੱਤੀ ਪੰਜਾਬੀ ਬੋਲਣ ਨੂੰ। ਪਹਿਲਾਂ ਇੰਨੀ ਬੋਲਦਾ ਨਹੀਂ ਸੀ, ਹੁਣ ਸਾਰੀ ਬੋਲਦਾ। ਹਾਂਜੀ।
ਆ ਛੋਟਾ ਸ਼ੁਭ ਫੇਰ ਆ ਗਿਆ, ਕਹਿੰਦੇ ਗੀਤਾਂ ਦੀ ਤਿਆਰੀ ਹੈ, ਫਿਰ ਫੈਨ ਤਿਆਰ ਨੇ ਸਾਰੇ
ਹਾਂਜੀ, ਪੂਰੇ
ਫੁੱਲ ਜੀ
ਸੁਣਨ ਦੇ ਲਈ?
ਫੁੱਲ।
ਫੁੱਲ।
ਹੈ ਪੂਰਾ ਜੋਸ਼ ਹੈ, ਕੀ ਬਾਤ ਹੈ।
ਹਾਂਜੀ, ਫੁੱਲ। ਹਾਂਜੀ।
ਬਾਈ ਬਹੁਤ ਵਧੀਆ ਲੱਗਦਾ, ਮੈਂ ਸਪੈਸ਼ਲ ਆਇਆ ਉੱਥੋਂ।
ਅੱਛਾ
ਹਾਂ, ਅਤੇ ਪਹਿਲਾਂ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਸੀਗਾ ਅਤੇ ਉਦੋਂ ਬਾਈ ਨੂੰ ਵੀ ਮਿਲੇ ਸੀ ਆਪਣੇ ਪੁਰਾਣੇ ਘਰੇ, ਉਦੋਂ ਹਵੇਲੀ ਦਾ ਕੰਮ ਹੁੰਦਾ ਸੀਗਾ ਅਤੇ ਉਦੋਂ ਚਲੋ ਮੌਕਾ ਮਿਲਿਆ ਸੀ ਮਿਲਣ ਦਾ ਅਤੇ ਦੁਬਾਰਾ ਦਿਲ 'ਚ ਵਿੱਚ ਹੈਗਾ ਸੀਗਾ ਵੀ ਦੁਬਾਰੇ ਜਾ ਕੇ ਆਈਏ ਯਾਰ, ਹੈ ਨਾ, ਵੀ ਯਾਦਾਂ ਪੁਰਾਣੀਆਂ ਤਾਜ਼ੀਆਂ ਕਰੀਏ ਨਾ।
ਅੱਛਾ, ਓਕੇ, ਹੂੰ, ਓਕੇ,
ਅਸੀਂ ਉੱਧਰ ਵੀ ਗੇੜਾ ਮਾਰ ਕੇ ਆਉਣਾ ਅਤੇ ਆਪਣੇ ਹਜੇ ਥੋੜ੍ਹਾ ਲੇਟ ਹੋ ਗਏ, ਪਰ ਉਹ ਉਹ ਚੀਜ਼ ਥੋੜ੍ਹੀ ਦਿਲ 'ਚ ਰਹਿ ਗਈ ਹਾਲੇ।
ਹੂੰ, ਓਕੇ। ਕਿੰਨ ਕਿਵੇਂ ਦੇਖਦੇ ਹੋ ਇੰਨਾ ਪਿਆਰ ਉਸ ਕਲਾਕਾਰ ਦੇ ਲਈ? ਕਦੇ ਹੋਊਗਾ ਕਿਸੇ ਕਲਾਕਾਰ ਦੇ ਲਈ ਇੰਨਾ ਪਿਆਰ?
ਨਾ ਬਾਈ, ਜਮੀ ਨਹੀਂ।
ਹਾਂਜੀ,
ਮੈਂ ਯਾਰ ਖੁਦ ਡਿਪਰੈਸ਼ਨ 'ਚ ਰਿਹਾ ਬਾਈ ਛੇ ਮਹੀਨੇ ਅਤੇ ਹਾਂ, ਉਹਨਾਂ ਨੇ ਮੋਟੀਵੇਟ ਕੀਤਾ ਅਤੇ ਮੈਂ ਟਰੱਕ ਚਲਾਉਂਦਾ, ਇਕੱਲਾ ਰਹਿਣਾ ਅਤੇ ਲੌਂਗ ਹੌਲ 'ਤੇ ਜਾਂਦਾ ਅਤੇ ਜਦੋਂ ਵੀ ਕੋਈ ਮਨ 'ਚੋਂ ਉਦਾਸੀ ਆਉਂਦੀ ਆ ਤਾਂ ਇਹਦੇ ਗੀਤ ਬਾਈ ਬੂਸਟ ਕਰਦੇ ਆਪਾਂ ਨੂੰ।
ਅੱਛਾ, ਸਿੱਧੂ ਦੇ ਗੀਤਾਂ ਨੇ ਇੰਸਪਾਇਰ ਕੀਤਾ।
ਹਾਂਜੀ।
Thank.